ਲੋਕ ਸਭਾ ਸੀਟ ਪਟਿਆਲਾ ਤੋਂ ਇਸ ਵੇਲੇ ਵੱਡਾ ਉਲਟਫੇਰ ਹੁੰਦਾ ਦਿਖਾਈ ਦੇ ਰਿਹਾ ਹੈ। ਜਦੋਂ ਤੋਂ ਸਵੇਰ ਤੋਂ ਵੋਟਾਂ ਸ਼ੁਰੂ ਹੋਈਆਂ ਸਨ, ਵੋਟਾਂ ਦੀ ਗਿਣਤੀ ਸ਼ੁਰੂ ਹੋਈ ਸੀ, ਤਾਂ ਉਦੋਂ ਤੋਂ ਡਾਕਟਰ ਧਰਮਵੀਰ ਗਾਂਧੀ, ਜੋ ਕਿ Congress ਪਾਰਟੀ ਦੇ ਉਮੀਦਵਾਰ ਨੇ, ਉਹ ਅੱਗੇ ਚੱਲਦੇ ਦਿਖਾਈ ਦੇ ਰਹੇ ਸੀ, ਪਰ ਹੁਣ ਇਸ ਮੌਕੇ ਭਾਜਪਾ ਉਮੀਦਵਾਰ ਪ੍ਰਨੀਤ ਕੌਰ ਅੱਗੇ ਨਿਕਲਦੇ ਦਿਖਾਈ ਦੇ ਰਹੇ ਨੇ। ਪ੍ਰਨੀਤ ਕੌਰ ਡਾਕਟਰ ਧਰਮਵੀਰ ਗਾਂਧੀ ਤੋਂ ਇਸ ਮੌਕੇ ਚੌਦਾਂ ਸੌ ਅੱਸੀ ਵੋਟਾਂ ਨਾਲ ਅੱਗੇ ਚੱਲ ਰਹੇ ਨੇ। ਪ੍ਰਨੀਤ ਕੌਰ ਨੂੰ ਹੁਣ ਤੱਕ ਅਠਾਨਵੇਂ ਹਜ਼ਾਰ ਨੌਂ ਸੌ ਤੇਤੀ ਵੋਟਾਂ ਪੈ ਚੁੱਕੀਆਂ ਨੇ ਅਤੇ ਦੂਜੇ ਨੰਬਰ ਤੇ ਧਰਮਵੀਰ ਗਾਂਧੀ, ਉਹਨਾਂ ਨੂੰ ਹੁਣ ਤੱਕ ਸਤਾਨਵੇਂ ਹਜ਼ਾਰ ਚਾਰ ਸੌ ਤਰਵੰਜਾ ਵੋਟਾਂ ਪੈ ਚੁੱਕੀਆਂ ਨੇ ਅਤੇ Aam Aadmi Party ਦੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ, ਜੋ ਕਿ ਸਿਹਤ ਮੰਤਰੀ ਨੇ, ਉਹਨਾਂ ਨੂੰ ਹੁਣ ਤੱਕ ਬਾਨਵੇਂ ਹਜ਼ਾਰ ਬਤਾਲੀ ਵੋਟਾਂ ਪਈਆਂ ਨੇ, ਬਾਨਵੇਂ ਹਜ਼ਾਰ ਬਤਾਲੀ ਵੋਟਾਂ ਉਹਨਾਂ ਨੂੰ ਪਈਆਂ ਨੇ। ਅਤੇ ਚੌਥੇ ਨੰਬਰ ਤੇ Shiromani Akali Dal ਦੇ ਉਮੀਦਵਾਰ ਐਨ ਕੇ ਸ਼ਰਮਾ ਨੇ, ਉਹਨਾਂ ਨੂੰ ਹੁਣ ਤੱਕ ਅਠਤਾਲੀ ਹਜ਼ਾਰ ਦੋ ਸੌ ਤਿਰਾਸੀ ਵੋਟਾਂ ਪਈਆਂ ਨੇ। ਪਹਿਲੇ ਨੰਬਰ ਤੇ ਹੁਣ ਪ੍ਰਨੀਤ ਕੌਰ ਚੱਲਦੇ ਦਿਖਾਈ ਦੇ ਰਹੇ ਨੇ, ਜਦਕਿ ਪਹਿਲਾਂ ਡਾਕਟਰ ਧਰਮਵੀਰ ਗਾਂਧੀ ਸੀ, ਉਹ ਹੁਣ ਡਾਕਟਰ ਧਰਮਵੀਰ ਗਾਂਧੀ ਦੂਜੇ ਨੰਬਰ ਤੇ ਆ ਗਏ ਨੇ ਅਤੇ ਪ੍ਰਨੀਤ ਕੌਰ ਪਹਿਲੇ ਨੰਬਰ ਤੇ ਚੱਲ ਰਹੇ ਨੇ। ਪਰ ਇੱਥੇ ਵੋਟਾਂ ਦਾ ਫਰਕ ਦੇਖੀਏ ਤਾਂ ਬਹੁਤਾ ਕੋਈ ਵੱਡਾ ਫਰਕ ਨਹੀਂ ਹੈ, ਕੋਈ ਵੀ ਹੁਣ ਡਾਕਟਰ ਧਰਮਵੀਰ ਗਾਂਧੀ ਦੁਬਾਰਾ ਅੱਗੇ ਆ ਸਕਦੇ ਨੇ। ਇਹ ਜੋ ਵੋਟਾਂ ਦਾ ਫਰਕ ਹੈ, ਸਿਰਫ ਚੌਦਾਂ ਸੌ ਅੱਸੀ ਵੋਟਾਂ ਦਾ ਫਰਕ ਹੈ। ਡਾਕਟਰ ਧਰਮਵੀਰ ਗਾਂਧੀ ਪ੍ਰਨੀਤ ਕੌਰ ਤੋਂ ਸਿਰਫ ਚੌਦਾਂ ਸੌ ਅੱਸੀ ਵੋਟਾਂ ਨਾਲ ਪਿੱਛੇ ਚੱਲ ਰਹੇ ਨੇ। ਦੂਜੇ ਨੰਬਰ ਤੇ ਡਾਕਟਰ ਧਰਮਵੀਰ ਗਾਂਧੀ ਆ ਗਏ ਨੇ, ਜਦਕਿ ਉਹ ਪਹਿਲੇ ਨੰਬਰ ਤੇ ਸੀ, ਤੇ ਹੁਣ ਪਹਿਲੇ ਨੰਬਰ ਤੇ ਪ੍ਰਨੀਤ ਕੌਰ, ਜੋ ਕਿ ਭਾਜਪਾ ਦੇ ਉਮੀਦਵਾਰ ਨੇ, ਉਹ ਹੁਣ ਪਹਿਲੇ ਨੰਬਰ ਤੇ ਚੱਲਦੇ ਦਿਖਾਈ ਦੇ ਰਹੇ ਨੇ।